ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ?
ਭਈਆ ਪਿੱਛੇ।
ਸੜ ਗਏ ਉਹਨੇ ਲੱਭਣੇ ਵੀ ਨਹੀਂ ਪੈਟਰੋਲ ਨਾਲ ਜੇ ਨਿਕਲ ਗਿਆ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਹੈ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ। ਔਰੇ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਡੁੱਬ ਗਿਆ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ।